ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅ, ਅੱਜ ਸਾਡੇ Moga ਨਗਰ ਨਿਗਮ ਦੀ ਸਾਰੀ ਟੀਮ, ਸਾਡੇ ਮਾਨਯੋਗ ਮੇਅਰ ਸਰਦਾਰ ਬਲਜੀਤ ਸਿੰਘ ਚੰਨੀ ਜੀ, ਸਾਡੇ ਐਮਸੀ ਕੁਲਵਿੰਦਰ ਸਿੰਘ ਚੱਖੀਆ ਜੀ, ਜਗਸੀਰ ਹੁੰਦਲ ਜੀ ਔਰ ਸਾਰੇ ਸਾਡੇ ਜੱਗੂ ਜੀ, ਕਾਕਾ ਜੀ, ਸਾਰੇ ਐਮਸੀ ਸਾਹਿਬਾਨਾਂ ਤੇ ਵਲੰਟੀਅਰ ਸਾਹਿਬਾਨਾਂ ਦੇ ਨਾਲ ਮਿਲ ਕੇ ਅਸੀਂ ਅੱਜ ਤਿੰਨ ਵਾਰਡ ਦੇ ਵਿੱਚ ਕੰਮ ਸਟਾਰਟ ਕਰਵਾਇਆ ਜੀ, ਜਿਸ ਦੇ ਵਿੱਚ ਵਾਰਡ ਨੰਬਰ ਅੱਠ ਸਾਡੇ ਮੇਅਰ ਸਾਹਿਬ ਦੀ ਵਾਰਡ ਹੈ। ਉੱਥੇ ਭਾਈ ਰਣਜੀਤ ਸਿੰਘ ਨਗਰ, ਜਿੱਥੇ ਬਹੁਤ ਲੰਬੇ ਅਰਸੇ ਤੋਂ ਲੋਕਾਂ ਨੂੰ ਇੰਤਜ਼ਾਰ ਸੀਗਾ, ਉੱਥੋਂ ਦੀਆਂ ਗਲੀਆਂ ਔਰ ਸੀਵਰੇਜ ਦਾ ਕੰਮ ਜਿਹੜਾ ਹੋਣ ਵਾਲਾ ਸੀ, ਉਹ ਕੰਮ ਸਟਾਰਟ ਕਰਵਾਇਆ ਤਕਰੀਬਨ ਅਠਤਾਲੀ ਲੱਖ ਰੁਪਏ ਦੀ ਲਾਗਤ ਦੇ ਨਾਲ। ਔਰ ਵਾਰਡ ਨੰਬਰ ਦੋ ਦੇ ਵਿੱਚ ਦਸਮੇਸ਼ ਨਗਰ ਅ, ਦੀਆਂ ਜਿਹੜੀਆਂ ਕਲਗੀਧਰ ਗੁਰਦੁਆਰਾ ਸਾਹਿਬ ਦੇ ਨਾਲ ਲੱਗਦੀਆਂ ਜਿਹੜੀਆਂ ਗਲੀ ਨੰਬਰ ਸੱਤ ਸੀਗੀਆਂ, ਉਹ ਸਾਰੀਆਂ ਗਲੀਆਂ ਸਟਾਰਟ ਕਰਵਾ ਕੇ ਆਇਆ ਜੀ। ਔਰ ਹੁਣ ਵਾਰਡ ਨੰਬਰ ਦੋ ਸੰਤ ਨਗਰ ਦੀਆਂ ਜਿਹੜੀਆਂ ਮੇਨ ਸੜਕਾਂ ਹੈਗੀਆਂ, ਇਹਨਾਂ ਦਾ ਕੰਮ ਦਾ ਅ, ਅ, ਜਿਹੜਾ ਉਦਘਾਟਨ ਕੀਤਾ ਹੈਗਾ, ਇਹ ਤਕਰੀਬਨ ਉਨੱਤੀ ਲੱਖ ਰੁਪਏ ਦੀ ਲਾਗਤ ਦੇ ਨਾਲ ਹੋਏਗਾ। ਔਰ ਵਾਰਡ ਨੰਬਰ ਦੋ ਦੇ ਵਿੱਚ ਤਕਰੀਬਨ ਬਾਈ ਲੱਖ ਰੁਪਏ ਦੀ ਲਾਗਤ ਦੇ ਨਾਲ ਸੀ। ਤਕਰੀਬਨ ਇੱਕ ਕਰੋੜ ਰੁਪਏ ਦੀ ਲਾਗਤ ਦੇ ਨਾਲ ਅੱਜ ਜਿਹੜੇ ਹੈਗੇ ਆ, ਇਹ ਤਿੰਨ ਵੱਖ-ਵੱਖ ਵਾਰਡਾਂ ਦੇ ਵਿੱਚ ਕੰਮਾਂ ਦੇ ਅ, ਉਦਘਾਟਨ ਕੀਤੇ ਆ ਜੀ।
ਐਮਐਲਏ ਸਾਹਿਬ, ਸੜਕਾਂ ਨਵੀਆਂ ਬਣ ਜਾਂਦੀਆਂ, ਸੜਕਾਂ ਨਵੀਆਂ ਬਣਨ ਤੋਂ ਬਾਅਦ ਜਿਹੜੇ ਕੀ ਹੈ ਸੀਵਰੇਜ ਦੀ ਪਟਾਈ ਜਾਂ ਕੋਈ ਕਨੈਕਸ਼ਨ, ਜ਼ਿਆਦਾਤਰ ਲੋਕ ਲਾਪਰਵਾਹੀ ਕਰ ਜਾਂਦੇ ਤੇ ਪਰ ਲੱਗਦਾ ਨਹੀਂ ਐਮਸੀਆਂ ਦੀ ਜ਼ਿੰਮੇਵਾਰੀ ਬਣਦੀ ਹੈ ਪਹਿਲਾਂ ਲੋਕਾਂ ਨੂੰ ਸੁਚੇਤ ਕਰਕੇ ਤੇ ਕਨੈਕਸ਼ਨ ਜਿਹੜੇ ਪਾਣੀ ਦੇ ਜਾਂ ਸੀਵਰੇਜ ਦਵਾਏ ਜਾਣ?
ਜਿਹੜੀਆਂ ਹੁਣ ਨਵੀਆਂ ਸੜਕਾਂ ਦੀ ਉਸਾਰੀ ਕੀਤੀ ਜਾ ਰਹੀ ਹੈ ਜੀ, ਉਹ ਅਸੀਂ ਸਾਰੇ ਆਪ ਜਿਹੜਾ ਹੈਗਾ ਉਹ ਇਨਸ਼ੋਰ ਕਰ ਰਹੇ ਹਾਂ ਕਿ ਉੱਥੇ ਪਹਿਲਾਂ ਸੀਵਰੇਜ ਤੇ ਵਾਟਰ ਪਾਈਪਸ ਪੈ ਜਾਣ। ਅ, ਕੰਮ ਇਸੇ ਕਰਕੇ ਥੋੜੇ ਡਿਲੇ ਕਰ ਦਿੱਤੇ ਗਏ ਸੀਗੇ ਕਿ ਪਹਿਲਾਂ ਸੀਵਰੇਜ ਤੇ ਵਾਟਰ ਪਾਈਪਸ ਦਾ ਜਿਹੜਾ ਕੰਮ ਹੈ ਉਹ ਪੂਰਾ ਕਰ ਲਈਏ, ਉਸ ਤੋਂ ਬਾਅਦ ਸੜਕਾਂ ਤੇ ਜਿਹੜੀਆਂ ਇੰਟਰਲੌਕ ਵਾਲੀਆਂ ਗਲੀਆਂ ਵੀ ਬਣਨ ਵਾਲੀਆਂ ਨੇ, ਉਹ ਬਾਅਦ ਦੇ ਵਿੱਚ ਅਸੀਂ ਕਰਵਾਈਏ। ਔਰ ਕੁਝ ਸਾਡੇ ਐਮਸੀ ਸਾਹਿਬਾਨਾਂ ਦਾ ਇਹ ਵੀ ਅ, ਜਿਹੜੀ ਹੈਗੀ ਆ ਆਪਣੇ ਵਾਰਡ ਵਾਸੀਆਂ ਨੂੰ ਬੇਨਤੀ ਕਰਦੇ ਆ ਕਿ ਕੋਈ ਵੀ ਕਿਤੇ ਤੁਸੀਂ ਤੋੜ ਭੰਨ ਕਰਨੀ ਆ ਤਾਂ ਦੱਸ ਕੇ ਨਗਰ ਨਿਗਮ ਦੀ ਅ, ਧਿਆਨ ਦੇ ਵਿੱਚ ਲਿਆ ਕੇ ਕਰੋ। ਔਰ ਬਹੁਤ ਸਾਰੇ ਪਿੱਛੇ ਜੇ ਅ, ਲਾਲ ਸਿੰਘ ਰੋਡ ਤੇ ਇਦਾਂ ਦਾ ਹੋਇਆ ਸੀਗਾ ਜੀ ਅ, ਕਿ ਸੜਕ ਬਣਨ ਤੋਂ ਬਾਅਦ ਲੋਕਾਂ ਨੇ ਰਾਤੋਂ ਰਾਤ ਜਿਹੜੀ ਉੱਥੋਂ ਦੀ ਪਾਈਪ, ਵਾਟਰ ਪਾਈਪਸ ਜਾਂ ਸੀਵਰੇਜ ਦੀਆਂ ਪਾਈਪਾਂ ਬਿਨਾਂ ਕਾਰਪੋਰੇਸ਼ਨ ਦੀ ਮਨਜ਼ੂਰੀ ਜਿਹੜੀਆਂ ਖੁਦ ਪਾਉਂਦੇ ਹੈਗੇ ਆ, ਉਹ ਤੋੜ ਦਿੱਤੀ ਗਈ ਸੀਗੀ ਔਰ ਉਹਨਾਂ ਨੂੰ ਨੋਟਿਸ ਵੀ ਦਿੱਤਾ ਗਿਆ। ਔਰ ਅਸੀਂ ਤਾਂ ਬੇਨਤੀ ਕਰ ਸਕਦੇ ਹਾਂ ਜੀ, ਇਹ ਸਾਰਾ Moga ਸਾਡਾ ਸਭ ਦਾ Moga ਹੈ ਔਰ ਸਾਨੂੰ ਕੋਸ਼ਿਸ਼ ਕਰਨੀ ਚਾਹੀਦੀ ਹੈ ਕਿ ਅਸੀਂ ਆਪਣੇ ਮੋਗੇ ਨੂੰ ਸਾਫ਼ ਸੁਥਰਾ ਰੱਖੀਏ। ਔਰ ਜਿੱਥੇ ਤੁਹਾਨੂੰ ਲੱਗਦਾ ਹੈ ਸੜਕ ਬਣਨ ਤੋਂ ਪਹਿਲਾਂ ਦੱਸ ਦਿਓ, ਜਾਂ ਫਿਰ ਅਗਰ ਬਾਅਦ ਦੇ ਵਿੱਚ ਵੀ ਤੁ- ਅ, ਤੁਹਾਡੇ ਕੋਈ ਪ੍ਰੋਬਲਮ ਆਉਂਦੀ ਹੈ ਕੋਈ ਸੀਵਰੇਜ ਦੇ ਵਿੱਚ ਜਾਂ ਕੋਈ ਪਾਈਪਲਾਈਨ ਦੇ ਵਿੱਚ, ਪਾਣੀ ਵਾਲੀ ਪਾਈਪ ਦੇ ਵਿੱਚ, ਤਾਂ ਕਾਰਪੋਰੇਸ਼ਨ ਦੇ ਧਿਆਨ ਦੇ ਵਿੱਚ ਲਿਆ ਕੇ ਹੀ ਕੰਮ ਕਰੋ। ਸੋ
ਐਮਐਲਏ ਸਾਹਿਬ, ਦੂਜੀ ਸਮੱਸਿਆ ਇਹ ਹੈਗੀ ਹੈ ਕਿ ਜਦੋਂ ਸੜਕ ਬਣਦੀ ਹੈਗੀ, ਜਿਹੜੇ ਢੱਕਣ ਹੁੰਦੇ ਉਹ ਨੀਵੇਂ ਰਹਿ ਜਾਂਦੇ ਆ, ਢੱਕਣ ਦੱਬੇ ਜਾਂਦੇ ਆ।
ਨਹੀਂ, ਹੁਣ ਜੀ ਅਸੀਂ ਸਾਰੇ ਠੇਕੇਦਾਰਾਂ ਨੂੰ ਵੀ ਹਦਾਇਤਾਂ ਦਿੱਤੀਆਂ ਹੈਗੀਆਂ ਸਾਡੇ ਮੇਅਰ ਸਾਹਿਬ ਨੇ, ਸਭ ਨੇ ਅਸੀਂ ਹਾਊਸ ਦੇ ਵਿੱਚ ਹਾਊਸ 'ਚ ਪਾਸ ਵੀ ਕੀਤਾ ਹੈਗਾ ਜੀ ਔਰ ਇਸ ਕਾ ਇਹਦਾ ਖਾਸ ਧਿਆਨ ਰੱਖਿਆ ਜਾਏਗਾ। ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅ, ਅੱਜ ਸਾਡੇ Moga ਨਗਰ ਨਿਗਮ ਦੀ ਸਾਰੀ ਟੀਮ, ਸਾਡੇ ਮਾਨਯੋਗ ਮੇਅਰ ਸਰਦਾਰ ਬਲਜੀਤ ਸਿੰਘ ਚੰਨੀ ਜੀ, ਸਾਡੇ ਐਮਸੀ ਕੁਲਵਿੰਦਰ ਸਿੰਘ ਚੱਖੀਆ ਜੀ, ਜਗਸੀਰ ਹੁੰਦਲ ਜੀ ਔਰ ਸਾਰੇ ਸਾਡੇ ਜੱਗੂ ਜੀ, ਕਾਕਾ ਜੀ, ਸਾਰੇ ਐਮਸੀ ਸਾਹਿਬਾਨਾਂ ਤੇ ਵਲੰਟੀਅਰ ਸਾਹਿਬਾਨਾਂ ਦੇ ਨਾਲ ਮਿਲ ਕੇ ਅਸੀਂ ਅੱਜ ਤਿੰਨ ਵਾਰਡ ਦੇ ਵਿੱਚ ਕੰਮ ਸਟਾਰਟ ਕਰਵਾਇਆ ਜੀ, ਜਿਸ ਦੇ ਵਿੱਚ ਵਾਰਡ ਨੰਬਰ ਅੱਠ ਸਾਡੇ ਮੇਅਰ ਸਾਹਿਬ ਦੀ ਵਾਰਡ ਹੈ। ਉੱਥੇ ਭਾਈ ਰਣਜੀਤ ਸਿੰਘ ਨਗਰ, ਜਿੱਥੇ ਬਹੁਤ ਲੰਬੇ ਅਰਸੇ ਤੋਂ ਲੋਕਾਂ ਨੂੰ ਇੰਤਜ਼ਾਰ ਸੀਗਾ, ਉੱਥੋਂ ਦੀਆਂ ਗਲੀਆਂ ਔਰ ਸੀਵਰੇਜ ਦਾ ਕੰਮ ਜਿਹੜਾ ਹੋਣ ਵਾਲਾ ਸੀ, ਉਹ ਕੰਮ ਸਟਾਰਟ ਕਰਵਾਇਆ ਤਕਰੀਬਨ ਅਠਤਾਲੀ ਲੱਖ ਰੁਪਏ ਦੀ ਲਾਗਤ ਦੇ ਨਾਲ। ਔਰ ਵਾਰਡ ਨੰਬਰ ਦੋ ਦੇ ਵਿੱਚ ਦਸਮੇਸ਼ ਨਗਰ ਅ, ਦੀਆਂ ਜਿਹੜੀਆਂ ਕਲਗੀਧਰ ਗੁਰਦੁਆਰਾ ਸਾਹਿਬ ਦੇ ਨਾਲ ਲੱਗਦੀਆਂ ਜਿਹੜੀਆਂ ਗਲੀ ਨੰਬਰ ਸੱਤ ਸੀਗੀਆਂ, ਉਹ ਸਾਰੀਆਂ ਗਲੀਆਂ ਸਟਾਰਟ ਕਰਵਾ ਕੇ ਆਇਆ ਜੀ। ਔਰ ਹੁਣ ਵਾਰਡ ਨੰਬਰ ਦੋ ਸੰਤ ਨਗਰ ਦੀਆਂ ਜਿਹੜੀਆਂ ਮੇਨ ਸੜਕਾਂ ਹੈਗੀਆਂ, ਇਹਨਾਂ ਦਾ ਕੰਮ ਦਾ ਅ, ਅ, ਜਿਹੜਾ ਉਦਘਾਟਨ ਕੀਤਾ ਹੈਗਾ, ਇਹ ਤਕਰੀਬਨ ਉਨੱਤੀ ਲੱਖ ਰੁਪਏ ਦੀ ਲਾਗਤ ਦੇ ਨਾਲ ਹੋਏਗਾ। ਔਰ ਵਾਰਡ ਨੰਬਰ ਦੋ ਦੇ ਵਿੱਚ ਤਕਰੀਬਨ ਬਾਈ ਲੱਖ ਰੁਪਏ ਦੀ ਲਾਗਤ ਦੇ ਨਾਲ ਸੀ। ਤਕਰੀਬਨ ਇੱਕ ਕਰੋੜ ਰੁਪਏ ਦੀ ਲਾਗਤ ਦੇ ਨਾਲ ਅੱਜ ਜਿਹੜੇ ਹੈਗੇ ਆ ਇਹ ਤਿੰਨ ਵੱਖ-ਵੱਖ ਵਾਰਡਾਂ ਦੇ ਵਿੱਚ ਕੰਮਾਂ ਦੇ ਅ, ਉਦਘਾਟਨ ਕੀਤੇ ਆ ਜੀ।
ਐਮਐਲਏ ਸਾਹਿਬ, ਸੜਕਾਂ ਨਵੀਆਂ ਬਣ ਜਾਂਦੀਆਂ, ਸੜਕਾਂ ਨਵੀਆਂ ਬਣਨ ਤੋਂ ਬਾਅਦ ਜਿਹੜੇ ਕੀ ਹੈ ਸੀਵਰੇਜ ਦੀ ਪਟਾਈ ਜਾਂ ਕੋਈ ਕਨੈਕਸ਼ਨ, ਜ਼ਿਆਦਾਤਰ ਲੋਕ ਲਾਪਰਵਾਹੀ ਕਰ ਜਾਂਦੇ ਆ ਤੇ ਪਰ ਲੱਗਦਾ ਨਹੀਂ ਐਮਸੀਆਂ ਦੀ ਜ਼ਿੰਮੇਵਾਰੀ ਬਣਦੀ ਹੈ ਪਹਿਲਾਂ ਲੋਕਾਂ ਨੂੰ ਸੁਚੇਤ ਕਰਕੇ ਤੇ ਕਨੈਕਸ਼ਨ ਜਿਹੜੇ ਪਾਣੀ ਦੇ ਜਾਂ ਸੀਵਰੇਜ ਦਵਾਏ ਜਾਣ?
ਜਿਹੜੀਆਂ ਹੁਣ ਨਵੀਆਂ ਸੜਕਾਂ ਦੀ ਉਸਾਰੀ ਕੀਤੀ ਜਾ ਰਹੀ ਹੈ ਜੀ, ਉਹ ਅਸੀਂ ਸਾਰੇ ਆਪ ਜਿਹੜਾ ਹੈਗਾ ਉਹ ਇਨਸ਼ੋਰ ਕਰ ਰਹੇ ਹਾਂ ਕਿ ਉੱਥੇ ਪਹਿਲਾਂ ਸੀਵਰੇਜ ਤੇ ਵਾਟਰ ਪਾਈਪਸ ਪੈ ਜਾਣ। ਅ, ਕੰਮ ਇਸੇ ਕਰਕੇ ਥੋੜੇ ਡਿਲੇ ਕਰ ਦਿੱਤੇ ਗਏ ਸੀਗੇ ਕਿ ਪਹਿਲਾਂ ਸੀਵਰੇਜ ਤੇ ਵਾਟਰ ਪਾਈਪਸ ਦਾ ਜਿਹੜਾ ਕੰਮ ਹੈ ਉਹ ਪੂਰਾ ਕਰ ਲਈਏ, ਉਸ ਤੋਂ ਬਾਅਦ ਸੜਕਾਂ ਤੇ ਜਿਹੜੀਆਂ ਇੰਟਰਲੌਕ ਵਾਲੀਆਂ ਗਲੀਆਂ ਵੀ ਬਣਨ ਵਾਲੀਆਂ ਨੇ, ਉਹ ਬਾਅਦ ਦੇ ਵਿੱਚ ਅਸੀਂ ਕਰਵਾਈਏ। ਔਰ ਕੁਝ ਸਾਡੇ ਐਮਸੀ ਸਾਹਿਬਾਨਾਂ ਦਾ ਇਹ ਵੀ ਅ, ਜਿਹੜੀ ਹੈਗੀ ਆ ਆਪਣੇ ਵਾਰਡ ਵਾਸੀਆਂ ਨੂੰ ਬੇਨਤੀ ਕਰਦੇ ਆ ਕਿ ਕੋਈ ਵੀ ਕਿਤੇ ਤੁਸੀਂ ਤੋੜ ਭੰਨ ਕਰਨੀ ਆ ਤਾਂ ਦੱਸ ਕੇ ਨਗਰ ਨਿਗਮ ਦੀ ਅ, ਧਿਆਨ ਦੇ ਵਿੱਚ ਲਿਆ ਕੇ ਕਰੋ। ਔਰ ਬਹੁਤ ਸਾਰੇ ਪਿੱਛੇ ਜੇ ਅ, ਲਾਲ ਸਿੰਘ ਰੋਡ ਤੇ ਇਦਾਂ ਦਾ ਹੋਇਆ ਸੀਗਾ ਜੀ ਅ, ਕਿ ਸੜਕ ਬਣਨ ਤੋਂ ਬਾਅਦ ਲੋਕਾਂ ਨੇ ਰਾਤੋਂ ਰਾਤ ਜਿਹੜੀ ਉੱਥੋਂ ਦੀ ਪਾਈਪ, ਵਾਟਰ ਪਾਈਪਸ ਜਾਂ ਸੀਵਰੇਜ ਦੀਆਂ ਪਾਈਪਾਂ ਬਿਨਾਂ ਕਾਰਪੋਰੇਸ਼ਨ ਦੀ ਮਨਜ਼ੂਰੀ ਜਿਹੜੀਆਂ ਖੁਦ ਪਾਉਂਦੇ ਹੈਗੇ ਆ, ਉਹ ਤੋੜ ਦਿੱਤੀ ਗਈ ਸੀਗੀ ਔਰ ਉਹਨਾਂ ਨੂੰ ਨੋਟਿਸ ਵੀ ਦਿੱਤਾ ਗਿਆ।
ਔਰ ਅਸੀਂ ਤਾਂ ਬੇਨਤੀ ਕਰ ਸਕਦੇ ਹਾਂ ਜੀ, ਇਹ ਸਾਰਾ Moga ਸਾਡਾ ਸਭ ਦਾ Moga ਹੈ ਔਰ ਸਾਨੂੰ ਕੋਸ਼ਿਸ਼ ਕਰਨੀ ਚਾਹੀਦੀ ਹੈ ਕਿ ਅਸੀਂ ਆਪਣੇ ਮੋਗੇ ਨੂੰ ਸਾਫ਼ ਸੁਥਰਾ ਰੱਖੀਏ। ਔਰ ਜਿੱਥੇ ਤੁਹਾਨੂੰ ਲੱਗਦਾ ਹੈ ਸੜਕ ਬਣਨ ਤੋਂ ਪਹਿਲਾਂ ਦੱਸ ਦਿਓ, ਜਾਂ ਫਿਰ ਅਗਰ ਬਾਅਦ ਦੇ ਵਿੱਚ ਵੀ ਤੁ- ਅ, ਤੁਹਾਡੇ ਕੋਈ ਪ੍ਰੋਬਲਮ ਆਉਂਦੀ ਹੈ, ਕੋਈ ਸੀਵਰੇਜ ਦੇ ਵਿੱਚ ਜਾਂ ਕੋਈ ਪਾਈਪਲਾਈਨ ਦੇ ਵਿੱਚ, ਪਾਣੀ ਵਾਲੀ ਪਾਈਪ ਦੇ ਵਿੱਚ, ਤਾਂ ਕਾਰਪੋਰੇਸ਼ਨ ਦੇ ਧਿਆਨ ਦੇ ਵਿੱਚ ਲਿਆ ਕੇ ਹੀ ਕੰਮ ਕਰੋ। ਸੋ
ਐਮਐਲਏ ਸਾਹਿਬ, ਦੂਜੀ ਸਮੱਸਿਆ ਇਹ ਹੈਗੀ ਹੈ ਕਿ ਜਦੋਂ ਸੜਕ ਬਣਦੀ ਹੈਗੀ, ਜਿਹੜੇ ਢੱਕਣ ਹੁੰਦੇ ਉਹ ਨੀਵੇਂ ਰਹਿ ਜਾਂਦੇ ਆ, ਢੱਕਣ ਦੱਬੇ ਜਾਂਦੇ ਆ।
ਨਹੀਂ, ਹੁਣ ਜੀ ਅਸੀਂ ਸਾਰੇ ਠੇਕੇਦਾਰਾਂ ਨੂੰ ਵੀ ਹਦਾਇਤਾਂ ਦਿੱਤੀਆਂ ਹੈਗੀਆਂ ਸਾਡੇ ਮੇਅਰ ਸਾਹਿਬ ਨੇ, ਸਭ ਨੇ ਅਸੀਂ ਹਾਊਸ ਦੇ ਵਿੱਚ ਹਾਊਸ 'ਚ ਪਾਸ ਵੀ ਕੀਤਾ ਹੈਗਾ ਜੀ ਔਰ ਇਸ ਕਾ ਇਹਦਾ ਖਾਸ ਧਿਆਨ ਰੱਖਿਆ ਜਾਏਗਾ। ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅ, ਅੱਜ ਸਾਡੇ Moga ਨਗਰ ਨਿਗਮ ਦੀ ਸਾਰੀ ਟੀਮ, ਸਾਡੇ ਮਾਨਯੋਗ ਮੇਅਰ ਸਰਦਾਰ ਬਲਜੀਤ ਸਿੰਘ ਚੰਨੀ ਜੀ, ਸਾਡੇ ਐਮਸੀ ਕੁਲਵਿੰਦਰ ਸਿੰਘ ਚੱਖੀਆ ਜੀ, ਜਗਸੀਰ ਹੁੰਦਲ ਜੀ ਔਰ ਸਾਰੇ ਸਾਡੇ ਜੱਗੂ ਜੀ, ਕਾਕਾ ਜੀ, ਸਾਰੇ ਐਮਸੀ ਸਾਹਿਬਾਨਾਂ ਤੇ ਵਲੰਟੀਅਰ ਸਾਹਿਬਾਨਾਂ ਦੇ ਨਾਲ ਮਿਲ ਕੇ ਅਸੀਂ ਅੱਜ ਤਿੰਨ ਵਾਰਡ ਦੇ ਵਿੱਚ ਕੰਮ ਸਟਾਰਟ ਕਰਵਾਇਆ ਜੀ, ਜਿਸ ਦੇ ਵਿੱਚ ਵਾਰਡ ਨੰਬਰ ਅੱਠ ਸਾਡੇ ਮੇਅਰ ਸਾਹਿਬ ਦੀ ਵਾਰਡ ਹੈ। ਉੱਥੇ ਭਾਈ ਰਣਜੀਤ ਸਿੰਘ ਨਗਰ, ਜਿੱਥੇ ਬਹੁਤ ਲੰਬੇ ਅਰਸੇ ਤੋਂ ਲੋਕਾਂ ਨੂੰ ਇੰਤਜ਼ਾਰ ਸੀਗਾ, ਉੱਥੋਂ ਦੀਆਂ ਗਲੀਆਂ ਔਰ ਸੀਵਰੇਜ ਦਾ ਕੰਮ ਜਿਹੜਾ ਹੋਣ ਵਾਲਾ ਸੀ, ਉਹ ਕੰਮ ਸਟਾਰਟ ਕਰਵਾਇਆ ਤਕਰੀਬਨ ਅਠਤਾਲੀ ਲੱਖ ਰੁਪਏ ਦੀ ਲਾਗਤ ਦੇ ਨਾਲ। ਔਰ ਵਾਰਡ ਨੰਬਰ ਦੋ ਦੇ ਵਿੱਚ ਦਸਮੇਸ਼ ਨਗਰ ਅ, ਦੀਆਂ ਜਿਹੜੀਆਂ ਕਲਗੀਧਰ ਗੁਰਦੁਆਰਾ ਸਾਹਿਬ ਦੇ ਨਾਲ ਲੱਗਦੀਆਂ ਜਿਹੜੀਆਂ ਗਲੀ ਨੰਬਰ ਸੱਤ ਸੀਗੀਆਂ, ਉਹ ਸਾਰੀਆਂ ਗਲੀਆਂ ਸਟਾਰਟ ਕਰਵਾ ਕੇ ਆਇਆ ਜੀ। ਔਰ ਹੁਣ ਵਾਰਡ ਨੰਬਰ ਦੋ ਸੰਤ ਨਗਰ ਦੀਆਂ ਜਿਹੜੀਆਂ ਮੇਨ ਸੜਕਾਂ ਹੈਗੀਆਂ, ਇਹਨਾਂ ਦਾ ਕੰਮ ਦਾ ਅ, ਅ, ਜਿਹੜਾ ਉਦਘਾਟਨ ਕੀਤਾ ਹੈਗਾ, ਇਹ ਤਕਰੀਬਨ ਉਨੱਤੀ ਲੱਖ ਰੁਪਏ ਦੀ ਲਾਗਤ ਦੇ ਨਾਲ ਹੋਏਗਾ। ਔਰ ਵਾਰਡ ਨੰਬਰ ਦੋ ਦੇ ਵਿੱਚ ਤਕਰੀਬਨ ਬਾਈ ਲੱਖ ਰੁਪਏ ਦੀ ਲਾਗਤ ਦੇ ਨਾਲ ਸੀ। ਤਕਰੀਬਨ ਇੱਕ ਕਰੋੜ ਰੁਪਏ ਦੀ ਲਾਗਤ ਦੇ ਨਾਲ ਅੱਜ ਜਿਹੜੇ ਹੈਗੇ ਆ ਇਹ ਤਿੰਨ ਵੱਖ-ਵੱਖ ਵਾਰਡਾਂ ਦੇ ਵਿੱਚ ਕੰਮਾਂ ਦੇ ਅ, ਉਦਘਾਟਨ ਕੀਤੇ ਆ ਜੀ।
ਐਮਐਲਏ ਸਾਹਿਬ, ਸੜਕਾਂ ਨਵੀਆਂ ਬਣ ਜਾਂਦੀਆਂ, ਸੜਕਾਂ ਨਵੀਆਂ ਬਣਨ ਤੋਂ ਬਾਅਦ ਜਿਹੜੇ ਕੀ ਹੈ ਸੀਵਰੇਜ ਦੀ ਪਟਾਈ ਜਾਂ ਕੋਈ ਕਨੈਕਸ਼ਨ, ਜ਼ਿਆਦਾਤਰ ਲੋਕ ਲਾਪਰਵਾਹੀ ਕਰ ਜਾਂਦੇ ਆ ਤੇ ਪਰ ਲੱਗਦਾ ਨਹੀਂ ਐਮਸੀਆਂ ਦੀ ਜ਼ਿੰਮੇਵਾਰੀ ਬਣਦੀ ਹੈ ਪਹਿਲਾਂ ਲੋਕਾਂ ਨੂੰ ਸੁਚੇਤ ਕਰਕੇ ਤੇ ਕਨੈਕਸ਼ਨ ਜਿਹੜੇ ਪਾਣੀ ਦੇ ਜਾਂ ਸੀਵਰੇਜ ਦਵਾਏ ਜਾਣ?
ਜਿਹੜੀਆਂ ਹੁਣ ਨਵੀਆਂ ਸੜਕਾਂ ਦੀ ਉਸਾਰੀ ਕੀਤੀ ਜਾ ਰਹੀ ਹੈ ਜੀ, ਉਹ ਅਸੀਂ ਸਾਰੇ ਆਪ ਜਿਹੜਾ ਹੈਗਾ ਉਹ ਇਨਸ਼ੋਰ ਕਰ ਰਹੇ ਹਾਂ ਕਿ ਉੱਥੇ ਪਹਿਲਾਂ ਸੀਵਰੇਜ ਤੇ ਵਾਟਰ ਪਾਈਪਸ ਪੈ ਜਾਣ। ਅ, ਕੰਮ ਇਸੇ ਕਰਕੇ ਥੋੜੇ ਡਿਲੇ ਕਰ ਦਿੱਤੇ ਗਏ ਸੀਗੇ ਕਿ ਪਹਿਲਾਂ ਸੀਵਰੇਜ ਤੇ ਵਾਟਰ ਪਾਈਪਸ ਦਾ ਜਿਹੜਾ ਕੰਮ ਹੈ ਉਹ ਪੂਰਾ ਕਰ ਲਈਏ, ਉਸ ਤੋਂ ਬਾਅਦ ਸੜਕਾਂ ਤੇ ਜਿਹੜੀਆਂ ਇੰਟਰਲੌਕ ਵਾਲੀਆਂ ਗਲੀਆਂ ਵੀ ਬਣਨ ਵਾਲੀਆਂ ਨੇ, ਉਹ ਬਾਅਦ ਦੇ ਵਿੱਚ ਅਸੀਂ ਕਰਵਾਈਏ। ਔਰ ਕੁਝ ਸਾਡੇ ਐਮਸੀ ਸਾਹਿਬਾਨਾਂ ਦਾ ਇਹ ਵੀ ਅ, ਜਿਹੜੀ ਹੈਗੀ ਆ ਆਪਣੇ ਵਾਰਡ ਵਾਸੀਆਂ ਨੂੰ ਬੇਨਤੀ ਕਰਦੇ ਆ ਕਿ ਕੋਈ ਵੀ ਕਿਤੇ ਤੁਸੀਂ ਤੋੜ ਭੰਨ ਕਰਨੀ ਆ ਤਾਂ ਦੱਸ ਕੇ ਨਗਰ ਨਿਗਮ ਦੀ ਅ, ਧਿਆਨ ਦੇ ਵਿੱਚ ਲਿਆ ਕੇ ਕਰੋ। ਔਰ ਬਹੁਤ ਸਾਰੇ ਪਿੱਛੇ ਜੇ ਅ, ਲਾਲ ਸਿੰਘ ਰੋਡ ਤੇ ਇਦਾਂ ਦਾ ਹੋਇਆ ਸੀਗਾ ਜੀ।
ਕਿ ਸੜਕ ਬਣਨ ਤੋਂ ਬਾਅਦ ਲੋਕਾਂ ਨੇ ਰਾਤੋਂ ਰਾਤ ਜਿਹੜੀ ਉੱਥੋਂ ਦੀ ਪਾਈਪ, ਵਾਟਰ ਪਾਈਪਸ ਜਾਂ ਸੀਵਰੇਜ ਦੀਆਂ ਪਾਈਪਾਂ ਬਿਨਾਂ ਕਾਰਪੋਰੇਸ਼ਨ ਦੀ ਮਨਜ਼ੂਰੀ ਜਿਹੜੀਆਂ ਖੁਦ ਪਾਉਂਦੇ ਹੈਗੇ ਆ, ਉਹ ਤੋੜ ਦਿੱਤੀ ਗਈ ਸੀਗੀ ਔਰ ਉਹਨਾਂ ਨੂੰ ਨੋਟਿਸ ਵੀ ਦਿੱਤਾ ਗਿਆ। ਔਰ ਅਸੀਂ ਤਾਂ ਬੇਨਤੀ ਕਰ ਸਕਦੇ ਹਾਂ ਜੀ, ਇਹ ਸਾਰਾ Moga ਸਾਡਾ ਸਭ ਦਾ Moga ਹੈ ਔਰ ਸਾਨੂੰ ਕੋਸ਼ਿਸ਼ ਕਰਨੀ ਚਾਹੀਦੀ ਹੈ ਕਿ ਅਸੀਂ ਆਪਣੇ ਮੋਗੇ ਨੂੰ ਸਾਫ਼ ਸੁਥਰਾ ਰੱਖੀਏ। ਔਰ ਜਿੱਥੇ ਤੁਹਾਨੂੰ ਲੱਗਦਾ ਹੈ ਸੜਕ ਬਣਨ ਤੋਂ ਪਹਿਲਾਂ ਦੱਸ ਦਿਓ, ਜਾਂ ਫਿਰ ਅਗਰ ਬਾਅਦ ਦੇ ਵਿੱਚ ਵੀ ਤੁ- ਅ, ਤੁਹਾਡੇ ਕੋਈ ਪ੍ਰੋਬਲਮ ਆਉਂਦੀ ਹੈ ਕੋਈ ਸੀਵਰੇਜ ਦੇ ਵਿੱਚ ਜਾਂ ਕੋਈ ਪਾਈਪਲਾਈਨ ਦੇ ਵਿੱਚ, ਪਾਣੀ ਵਾਲੀ ਪਾਈਪ ਦੇ ਵਿੱਚ, ਤਾਂ ਕਾਰਪੋਰੇਸ਼ਨ ਦੇ ਧਿਆਨ ਦੇ ਵਿੱਚ ਲਿਆ ਕੇ ਹੀ ਕੰਮ ਕਰੋ। ਸੋ
ਐਮਐਲਏ ਸਾਹਿਬ, ਦੂਜੀ ਸਮੱਸਿਆ ਇਹ ਹੈਗੀ ਹੈ ਕਿ ਜਦੋਂ ਸੜਕ ਬਣਦੀ ਹੈਗੀ, ਜਿਹੜੇ ਢੱਕਣ ਹੁੰਦੇ ਉਹ ਨੀਵੇਂ ਰਹਿ ਜਾਂਦੇ ਆ, ਢੱਕਣ ਦੱਬੇ ਜਾਂਦੇ ਆ।
ਨਹੀਂ, ਹੁਣ ਜੀ ਅਸੀਂ ਸਾਰੇ ਠੇਕੇਦਾਰਾਂ ਨੂੰ ਵੀ ਹਦਾਇਤਾਂ ਦਿੱਤੀਆਂ ਹੈਗੀਆਂ, ਸਾਡੇ ਮੇਅਰ ਸਾਹਿਬ ਨੇ, ਸਭ ਨੇ, ਅਸੀਂ ਹਾਊਸ ਦੇ ਵਿੱਚ ਹਾਊਸ 'ਚ ਪਾਸ ਵੀ ਕੀਤਾ ਹੈਗਾ ਜੀ, ਔਰ ਇਸ ਕਾ ਇਹਦਾ ਖਾਸ ਧਿਆਨ ਰੱਖਿਆ ਜਾਏਗਾ।